ਸਰਪੰਚ ਸਾਹਿਬ, ਅੱਜ ਤੁਸੀਂ ਮਨਜਿੰਦਰ ਸਿੰਘ ਲਾਲਪੁਰਾ ਜੀ ਨੂੰ ਆਪਣੇ ਪਿੰਡ ਬੁਲਾਇਆ, ਕੀ ਵਿਸ਼ਵਾਸ ਦਵਾਇਆ ਉਹਨਾਂ ਨੇ ਤੁਹਾਨੂੰ?
ਉਹਨਾਂ ਪਿੰਡ ਦੇ ਵਿਕਾਸ ਲਈ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਤੇ ਉਹਨਾਂ ਨੂੰ ਆਪਣਾ ਨਗਰ ਨੇ ਪੂਰਾ ਸਹਿਯੋਗ ਦਿੱਤਾ ਵਾ ਤੇ ਉਹਨਾਂ ਦਾ ਪਹੁੰਚਣ ਤੇ ਨਗਰ ਦੀ ਸੰਗਤ ਵੱਲੋਂ ਜੀ ਆਇਆਂ ਕੀਤਾ ਗਿਆ ਤੇ ਲਾਲਜੀਤ ਭੁੱਲਰ ਜੀ ਨੂੰ ਲੋਕ ਸਭਾ ਹਲਕਾ ਦੇ ਜਿਤਾਉਣ, ਵੱਡੀ ਲੀਡ ਨਾਲ ਜਿਤਾਉਣ ਦੀ ਵਿਸ਼ਵਾਸ ਦਿਵਾਇਆ ਵਾ।
ਕਿੰਨੀ ਕੁ ਵੋਟ ਤੁਸੀਂ ਪਵਾਓਗੇ ਪਿੰਡ ਦੇ ਵਿੱਚ?
ਵੱਡੀ ਲੀਡ ਨਾਲ ਜਿੱਤ ਕਰਾਈ ਜਾਊਗੀ ਜੀ।
ਠੀਕ ਹੈ। ਅੱਜ ਜਿਹੜੀ ਪਿੰਡ ਪਿੰਡ ਰੈਲੀ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ, ਤੇ ਤੁਸੀਂ ਵੀ ਪਿੰਡ ਰਤੋਕੇ ਰੈਲੀ ਕੀਤੀ, ਕੀ ਉਹਦੇ ਵਿੱਚ ਵਿਸ਼ਵਾਸ ਦਵਾਇਆ ਐਮਐਲਏ ਸਾਹਿਬ ਨੇ ਤੁਹਾਨੂੰ?
ਪਹਿਲਾਂ ਤਾਂ ਅਸੀਂ ਸਮੂਹ ਹਲਕਾ ਨਿਵਾਸੀ ਪਿੰਡ ਰਤੋਕੇ ਆਏ ਵੱਲੋਂ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਜੀ ਦਾ ਪਿੰਡ ਰਤੋਕੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਪਿੰਡ ਦੇ ਹਰ ਮੁੱਦੇ, ਵਿਕਾਸ ਦਾ ਜਿਹੜਾ ਕੱਲਾ ਕੱਲਾ ਮਸਲਾ ਜਿਹੜਾ ਹੱਲ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਚ ਆਉਣ ਵਾਲੀਆਂ ਲੋਕ ਸਭਾ ਚੋਣਾਂ ਬਾਰੇ ਖੁੱਲ੍ਹ ਕੇ ਜਿਹੜੀ ਚਰਚਾ ਹੋਈ ਆ, ਤਾਂ ਸਮੂਹ ਸੰਗਤ ਪਿੰਡ ਰਤੋਕਿਆਂ ਦੀ ਨੇ ਵਿਸ਼ਵਾਸ ਦਿਵਾਇਆ ਕਿ ਸਰਦਾਰ ਲਾਲਜੀਤ ਸਿੰਘ ਭੁੱਲਰ, ਜੋ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਵੱਲੋਂ, ਵੱਡੀ ਲੀਡ ਦੇ ਨਾਲ ਪਿੰਡ ਰਤੋਕੇ ਤੇ ਜਿੰਨੇ ਵੀ ਆਲੇ ਦੁਆਲੇ ਦੇ ਪਿੰਡ ਪੱਖੋਪੁਰ, ਘੜਕਾ, ਕਰਮੂ ਵਾਲਾ ਤੋਂ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਕੇ ਦੇਸ਼ ਦੀ ਸਭ ਤੋਂ ਵੱਡੀ ਪਾਰਲੀਮੈਂਟ ਦੇ ਵਿੱਚ ਪਹੁੰਚਣਗੇ ਤੇ ਸਾਡੇ ਸਰਹੱਦੀ ਇਲਾਕੇ, ਦਰਿਆਈ ਇਲਾਕੇ ਦੇ ਜਿਹੜੇ ਮਸਲੇ ਆ, ਉਹ ਪਹਿਲ ਦੇ ਆਧਾਰ ਤੇ ਜਿਹੜੇ ਆ ਉਹ ਹੱਲ ਕਰਾਉਣਗੇ। ਤੇ ਸਾਨੂੰ ਪੂਰਨ ਵਿਸ਼ਵਾਸ ਆ ਕਿ ਸਾਡੀ ਇੱਕ ਇੱਕ ਵੋਟ ਦਾ ਜਿਹੜਾ ਉਹ ਮਸਲਾ ਵਾ, ਪਾਈ ਹੋਈ ਵੋਟ ਦਾ ਜਿਹੜਾ ਸਾਨੂੰ ਫਿਰ ਦੁਬਾਰਾ ਫਾਇਦਾ ਵਾ ਸੰਗਤ ਦੇ ਰੂਪ ਦੇ ਵਿੱਚ ਮਿਲੂਗਾ। ਧੰਨਵਾਦ।
ਹਾਂਜੀ ਸਰ, ਲੋਕ ਸਭਾ ਚੋਣਾਂ ਦਾ ਬਿਲਕੁਲ ਵੱਜ ਚੁੱਕਾ ਹੈ ਔਰ ਹਲਕਾ ਖਡੂਰ ਸਾਹਿਬ ਗੱਲ ਕਰੀਏ, ਕਿਵੇਂ ਰਿਸਪੌਂਸ ਮਿਲਿਆ ਆਮ ਆਦਮੀ ਪਾਰਟੀ ਨੇ ਪਿੰਡਾਂ ਪਰ ਚੱਕਰ ਲਗਾ ਰਹੇ, ਮੱਗੀ ਲੋਕਾਂ ਨੂੰ ਮਿਲ ਰਹੇ ਜੀ?
ਸਾਡੇ ਪਿੰਡ ਬਹੁਤ ਵਧੀਆ ਆਮ ਆਦਮੀ ਪਾਰਟੀ ਦਾ ਹੁੰਗਾਰਾ ਮਿਲ ਰਿਹਾ ਵਾ। ਅਸੀਂ ਮਨਜਿੰਦਰ ਸਿੰਘ ਲਾਲਪੁਰਾ ਦੇ ਨਾਲ ਵਾਂ, ਲਾਲਜੀਤ ਸਿੰਘ ਭੁੱਲਰ ਨੂੰ ਵੋਟਾਂ ਪਾ ਕੇ ਜਿਤਾਵਾਂਗੇ ਜੀ, ਵੱਧ ਤੋਂ ਵੱਧ ਵੋਟਾਂ ਪਾਵਾਂਗੇ ਜੀ।
ਕੀ ਲੱਗਦਾ ਤੁਹਾਨੂੰ, ਕਾਂਗਰਸ ਵਾਲੇ ਭੱਜੇ ਫਿਰਦੇ, ਅਕਾਲੀ ਦਲ ਵਾਲੇ, ਬੀਜੇਪੀ ਵਾਲੇ ਵੀ ਕਹਿੰਦੇ ਅਸੀਂ ਜਿੱਤਾਂਗੇ, ਕਿਵੇਂ ਜਿੱਤਣਗੇ ਉਹ ਵੋਟਾਂ ਨੂੰ?
ਆਪਣੇ ਤੇ ਪਿੰਡ ਦੇ ਵਿੱਚ ਬਿਲਕੁਲ ਸ਼ਾਂਤ ਆ ਜੀ, ਕੋਈ ਕਾਂਗਰਸੀ ਨਹੀਂ, ਕੋਈ ਅਕਾਲੀ ਨਹੀਂ ਬੋਲਦਾ ਇਹ ਵਕਤ। ਇਹ ਵਕਤ ਆਪਣੇ ਨਗਰ ਦੇ ਵਿੱਚ ਹਵਾ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਆ। ਤੇ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਦਾ ਬਹੁਤ ਵਧੀਆ ਸਾਡੇ ਪਿੰਡ ਨੂੰ ਹੁੰਗਾਰਾ ਵਾ ਜੀ। ਸਾਡੇ ਕੰਮ ਵੀ ਕੀਤੇ ਬਹੁਤ ਵਧੀਆ। ਅੱਜ ਵੀ ਸਾਡੀ ਗੱਲ ਸੁਣਦੇ, ਸਾਡੀਆਂ ਮੁਸ਼ਕਲਾਂ ਸੁਣਦੇ ਆ ਜੀ। ਕੋਈ ਵੀ ਮੁਸ਼ਕਲ ਸਾਡੀ ਉਹ ਅਸੀਂ ਲੈ ਕੇ ਆਉਂਦੇ ਆ ਤੇ ਸਾਡੀ ਹੱਲ ਕਰਦੇ ਆ ਜੀ।
ਪੰਥਕ ਹਲਕਾ ਹੋਣ ਦੇ ਕਾਰਨ ਜਿੱਥੇ ਚਾਰ ਪੰਜ ਪਾਰਟੀਆਂ ਨੇ ਆਪਣੇ ਉਮੀਦਵਾਰ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਾਰੇ, ਉੱਥੇ ਭਾਈ ਅੰਮ੍ਰਿਤਪਾਲ ਜੀ ਵੀ ਜਿਹੜੇ ਇਸ ਟਾਈਮ ਤੇ ਡਿਬਰੂ ਜੇਲ੍ਹ ਦੇ ਵਿੱਚ ਬੰਦ ਨੇ, ਉਹ ਵੀ ਚੋਣ ਮੈਦਾਨ ਦੇ ਵਿੱਚ ਆਜ਼ਾਦ ਉਮੀਦਵਾਰ ਵਜੋਂ ਉਹ ਨਿੱਤਰੇ ਨੇ।
ਕਿਹੋ ਜਿਹਾ ਰਿਸਪੌਂਸ ਮਿਲਦਾ ਪਿਆ? ਤੁਹਾਡੇ ਪਿੰਡ ਵਾਲੇ ਜਿਹੜੇ ਨੇ, ਕਿੰਨੇ ਕੁ ਉਹਨਾਂ ਦਾ ਸਾਥ ਦੇ ਰਹੇ ਨੇ?
ਕੁਝ ਹੈਗੇ ਆ ਜੀ, ਕੁਝ ਬੰਦੇ ਜਿਹੜੇ ਸਾਡੇ ਪਿੰਡ ਦੇ ਉਹ ਆ ਜਿਹੜੇ ਭਾਈ ਅੰਮ੍ਰਿਤਪਾਲ ਨਾਲ ਗਏ ਆ, ਉਹ ਕਈਆਂ ਪਾਰਟੀ ਛੱਡ ਕੇ ਆਏ ਆ। ਕਦੀ ਉਹ ਕਾਂਗਰਸੀ ਆ, ਕਦੀ ਉਹ ਅਕਾਲੀ ਆ। ਜਿੱਥੋਂ ਉਹਨਾਂ ਨੂੰ ਕਿਸੇ ਪਾਰਟੀ ਵਾਲੇ ਨੇ ਉਹਨਾਂ ਨੂੰ ਘੱਲਤਾ ਵਾ, ਉਹ ਅੱਜ ਅੰਮ੍ਰਿਤਪਾਲ ਦੇ ਵੱਲ ਹੋ ਗਏ ਆ ਵੀ ਅਸੀਂ ਇਹਦਾ ਸਾਥ ਦੇਵਾਂਗੇ। ਪਰ ਸਾਡੇ ਨਗਰ ਦੇ ਵਿੱਚ ਬਹੁਤ ਵਧੀਆ ਆਮ ਆਦਮੀ ਪਾਰਟੀ ਨੂੰ ਹੁੰਗਾਰਾ ਮਿਲਦਾ। ਸਾਨੂੰ ਆਸ ਵਾ ਤੇ ਲੋਕ ਭਰੋਸਾ ਦਿਵਾਉਂਦੇ ਆ ਵੀ ਉਹ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਜਿਤਾਉਣਗੇ ਜੀ। ਅੰਮ੍ਰਿਤਪਾਲ ਦਾ ਸਾਡੇ ਇੰਨਾ ਨਹੀਂ ਜ਼ੋਰ ਹੈਗਾ ਆਪਣੇ ਨਗਰ ਦੇ ਵਿੱਚ।
ਲੋਕ ਕਹਿੰਦੇ ਨੇ ਕਿ ਜਿੱਥੇ ਅਕਾਲੀ ਦਲ ਜਾਂ ਕਾਂਗਰਸ ਤੇ ਜਿਹੜਾ ਤੀਜਾ ਬਦਲ ਅਸੀਂ ਲਿਆਂਦਾ ਸੀ, ਉਹ ਆਮ ਆਦਮੀ ਪਾਰਟੀ, ਨਸ਼ਾ ਨਹੀਂ ਖਤਮ ਹੋ ਸਕਿਆ। ਭਾਈ ਅੰਮ੍ਰਿਤਪਾਲ ਨੇ ਆਉਂਦਿਆਂ ਹੀ ਲੋਕਾਂ ਦੇ, ਨੌਜਵਾਨਾਂ ਦੇ ਨਸ਼ੇ ਛਡਾਏ ਆ।
ਦੇਖੋ ਭਾਜੀ, ਗੱਲ ਇੱਦਾਂ ਵੀ ਸਾਡੇ ਪਿੰਡ ਜਿੰਨੇ ਕੁ ਮੁੰਡੇ ਨਸ਼ੇ ਵਾਲੇ ਸੀ ਨਾ, ਕਈਆਂ ਨੂੰ ਫੜਾਇਆ ਵੀ, ਤੇ ਜਿਹੜੇ ਸ਼ਰਾਰਤੀ ਅਨਸਰ ਨਾ, ਜਿੱਦਾਂ ਕਾਂਗਰਸੀ ਤੇ ਅਕਾਲੀ ਦਲ ਦੇ ਬੰਦੇ, ਉਹ ਉਹਨਾਂ ਨੂੰ ਜ਼ਮਾਨਤ ਕਰਵਾ ਕੇ ਲੈ ਆਉਂਦੇ ਆ ਤੇ ਨਾਂ ਲੱਗਦਾ ਸਰਕਾਰ ਦਾ ਵੀ ਇਹ ਸਰਕਾਰੀ ਬੰਦੇ। ਅਸੀਂ ਕਿਸੇ ਦੀ ਜ਼ਮਾਨਤ ਕਰਾਉਣ ਨਹੀਂ ਜਾਂਦੇ। ਅੱਜ ਤੱਕ ਕੋਈ ਥਾਣੇ ਵਾਲਾ ਕਹਿ ਦੇ ਵੀ ਅਸੀਂ, ਜਿਹੜੇ ਮੇਰੇ ਨਾਲ ਵੀਰ ਮੇਰੇ ਨਾਲ ਜੁੜੇ ਆਮ ਆਦਮੀ ਪਾਰਟੀ ਦਾ, ਅਸੀਂ ਕਦੀ ਕਿਸੇ ਨਸ਼ੇ ਵਾਲੇ ਦੇ ਮਗਰ ਨਹੀਂ ਗਏ।